ਕੀ ਨਾਮ ਹੈ ਤੁਹਾਡਾ?
ਦਰਸ਼ਨ ਸਿੰਘ ਹੈ ਜੀ।
ਤੇ ਇਹ ਜਿਹੜਾ ਤੁਸੀਂ ਸਿਸਟਮ ਲਾਇਆ, ਕਿੰਨਾ ਪੁਰਾਣਾ ਆ?
ਇਹਨੂੰ ਸਾਲ ਕੁ ਹੋ ਗਿਆ ਜੀ, ਇੱਕ ਸਾਲ।
ਇਹ ਦਿਮਾਗ 'ਚ ਕਿਵੇਂ ਆਇਆ ਸੀਗਾ ਇਹ ਕਿ ਆਹ ਚੀਜ਼ ਬਣਾਈ ਜਾਵੇ?
ਬਸ ਜੀ ਬੈਠਾ ਬੈਠਾ YouTube ਦੇਖਦਾ ਸੀ ਆਪਣੇ ਫੋਨ ਤੇ, ਉਹ ਤੋਂ ਬਸ ਮੈਂ ਵੀਡੀਓ ਦੇਖਿਆ, ਮੈਨੂੰ ਥੋੜ੍ਹਾ ਮਨ ਨੂੰ ਲੱਗਾ ਵੀ ਮੈਂ ਦੇਖਾਂ ਜੀ ਬਣਾ ਕੇ ਵੀ ਸਿਸਟਮ ਕਿਵੇਂ ਹੈ ਜੀ, ਇਹ ਵੀ ਬਣ ਸਕਦਾ ਤੇ ਕਾਮਯਾਬ ਹੈ ਵੀ ਠੀਕ ਹੈ ਜੀ, ਆਪੇ ਬਣਾਇਆ ਜੀ ਇਹ।
ਇਹਦੇ ਵਿੱਚ ਜਿਹੜੀਆਂ ਕੋਇਲਾਂ ਲੱਗੀਆਂ ਨੇ, ਕਿਹੜੇ ਕੀ ਲਾਇਆ ਹੋਇਆ ਕੋਇਲਾਂ ਦੇ ਤੌਰ ਤੇ?
ਅਜੇ ਤਾਂ ਜੀ ਉਹ ਵਾਸ਼ਿੰਗ ਮਸ਼ੀਨਾਂ ਦੀਆਂ ਮੋਟਰਾਂ ਨੇ ਜੀ, ਬਾਕੀ ਮੈਂ ਆਪ ਬਣਾ ਰਿਹਾ ਜੀ।
ਅੱਛਾ, ਤੁਸੀਂ ਆਪ ਬਣਾ ਰਹੇ ਹੋ।
ਹਾਂ ਜੀ, ਉਹ ਕੋਇਲਾਂ ਵਾਲਾ ਜੋ ਮੈਗਨੇਟ ਵਾਲਾ ਜਨਰੇਟਰ ਉਹ ਬਣਾ ਰਿਹਾ ਜੀ।
ਜਦੋਂ ਪਹਿਲਾਂ ਸ਼ੁਰੂਆਤ ਕੀਤੀ ਸੀ ਬਣਾਉਣ 'ਚ, ਕਿਸੇ ਨੇ ਟੋਕਿਆ ਟਾਕਿਆ ਨਹੀਂ, ਕਿਸੇ ਨੇ ਕਿਹਾ ਨਹੀਂ ਕਿ ਕਾਹਨੂੰ ਬਣਾਉਣ ਲੱਗੇ?
ਨਾ ਜੀ, ਘਰ ਦੇ ਥੋੜ੍ਹਾ ਜਿਹਾ ਕਹਿੰਦੇ ਸੀ ਵੀ ਰਹਿਣ ਦਿਓ, ਛੱਡੋ ਪਰੇ, ਕੋਈ ਲੋਕ ਕਹਿੰਦੇ ਵੀ ਐਵੇਂ ਬਣਾਈ ਜਾਂਦਾ ਇਹ। ਹਾਂ ਜੀ।
ਫਿਰ ਹੁਣ ਕੀ ਕਹਿੰਦੇ ਨੇ?
ਤੇ ਹੁਣ ਪਹਿਲਾਂ ਉਹਨਾਂ ਨੂੰ ਐਂ ਸੀਗਾ ਪਤਾ ਨਹੀਂ ਕੋਈ ਹੋਊਗਾ ਵੀ। ਹਾਂਜੀ, ਹੁਣ ਵੈਸੇ ਦੇਖਦੇ ਨੇ ਸਾਰੇ, ਸੋਭਾ ਹੀ ਕਰਦੇ ਨੇ ਵੀ ਹਾਂ ਵਧੀਆ ਬਣਾਇਆ।
ਕਿੰਨੇ ਕਿਲੋ ਵਾਟ ਦੀ ਬਿਜਲੀ ਬਣਾਉਂਦਾ ਆ ਇਹ?
ਇਹ ਅਜੇ 1 ਕਿਲੋ ਵਾਟ ਹੈ ਜੀ, ਬਾਕੀ ਉਹ ਵੱਡਾ ਮੈਂ ਬਣਾ ਰਿਹਾ, ਉਹ 2 ਕਿਲੋ ਵਾਟ ਉਹ ਬਣਾਊਗਾ ਜੀ, 2 ਕਿਲੋ ਵਾਟ।
ਕਿੱਥੇ ਤੱਕ ਦਾ ਟੀਚਾ ਲੈ ਕੇ ਚੱਲ ਰਹੇ ਹੋ, ਕਿ ਕਿੱਥੇ ਤੱਕ ਦਾ ਸਿਸਟਮ ਬਣਾਉਣਾ ਇਹ ਸਾਰਾ ਜਗ੍ਹਾ?
ਅਜੇ ਥੋੜ੍ਹਾ ਜਿਹਾ ਪੈਸੇ ਕਰਕੇ ਹੈ ਜੀ, ਥੋੜ੍ਹਾ ਜਿਹਾ ਜਿਵੇਂ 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 ਆਮਦਨ ਹੋ, ਗੱਡੀ ਹੁਣ ਫ੍ਰੀ ਹੋਈ ਹੈ ਜੀ ਆਪਣੀ, ਤੇ ਹੁਣ ਦੇਖਾਂਗੇ ਹੋਰ ਵੱਡਾ ਬਣਾਵਾਂਗੇ।
ਸੋਲਰ ਦਾ ਨਹੀਂ ਦਿਮਾਗ ਦੇ ਵਿੱਚ ਆਇਆ ਹੋਇਆ ਕਿ ਸੋਲਰ ਤੇ ਹੀ ਚਲਾ ਲੈਂਦੇ ਫਿਰ ਵਿੰਗ ਦਾ ਇਹਨਾਂ ਟਰਬਾਈਨਾਂ ਦਾ?
ਸੋਲਰ ਵੀ ਉਹ ਆਪਣੀ ਜਗ੍ਹਾ ਜੀ, ਇਹ ਆਪਣੀ ਜਗ੍ਹਾ, ਇਹਨੇ ਰਾਤ ਨੂੰ ਵੀ ਕਰੀ ਜਾਣਾ ਜੀ ਚਾਰਜ।
ਅੱਛਾ, ਇਹ ਰਾਤ ਨੂੰ ਵੀ ਕਰੀ ਜਾਂਦਾ।
ਹਾਂ ਜੀ ਹਾਂ, ਸੋਲਰ ਦਿਨ ਦਿਨ ਕਰਦਾ ਜੀ, ਇਹਦਾ ਇਹ ਬੈਨੀਫਿਟ ਹੈ ਜੀ।
ਕਿੰਨੀ ਹਵਾ ਜਾਣੀ ਚਾਹੀਦੀ ਹੁੰਦੀ ਹੈ ਜੇ ਆਪਾਂ ਮੰਨ ਲਓ?
ਇਹਨੂੰ ਘੱਟ ਤੇ ਘੱਟ 7 ਪ੍ਰਤੀ ਘੰਟਾ, 7 ਕਿਲੋਮੀਟਰ।
7 ਕਿਲੋਮੀਟਰ,
ਹਾਂ ਜੀ ਹਾਂ,
7 ਕਿਲੋਮੀਟਰ ਦੇ ਉੱਤੇ ਇਹ ਬਣਾਉਣ ਲੱਗ ਜਾਂਦਾ ਬਿਜਲੀ।
ਹਾਂ ਜੀ,
ਤੇ ਫਿਰ ਜਿਹੜੇ ਤੁਸੀਂ ਅੰਦਰ ਸਿਸਟਮ ਲਾਇਆ ਆ, ਉਹ ਫਿਰ ਜਿਹੜੇ ਜਿਵੇਂ ਕੰਟਰੋਲਰ ਲਾਇਆ ਆ, ਉਹ ਉਹ ਫਿਰ ਸਾਰਾ ਸਮਾਨ ਸੋਲਰ ਵਾਲਾ ਹੀ ਲਾਤਾ ਫਿੱਟ ਕਰਤਾ?
ਹਾਂ ਜੀ ਹਾਂ, ਉਹ ਸੋਲਰ ਵਾਲਾ ਜੀ। ਇਹਦਾ ਵੈਸੇ ਅਲੱਗ ਮਿਲਦਾ ਹੁੰਦਾ ਵਿੰਡ ਟਰਬਾਈਨ ਦਾ, ਉਹ ਥੋੜ੍ਹਾ ਮਹਿੰਗਾ ਸੀ, ਉਹਦੇ ਕਰਕੇ ਅਜੇ ਸੋਲਰ ਵਾਲਾ ਲਾਇਆ, ਬਾਕੀ ਉਹ ਹੁਣ ਲਾਵਾਂਗੇ ਲਿਆ ਕੇ।
ਤੁਸੀਂ ਕੰਮ ਕੀ ਕਰਦੇ ਹੋ?
ਤੇ ਵੈਸੇ ਤੁਸੀਂ ਹੁਣ ਅੱਗੇ ਕਿਹੜਾ ਟੀਚਾ ਲੈ ਕੇ ਚੱਲ ਰਹੇ ਹੋ ਕਿ ਇਹਨੂੰ ਵੱਡੇ ਤੋਂ ਵੱਡਾ ਕਿੰਨਾ ਤੱਕ ਪਾਵਰ ਤੱਕ ਬਣਾਉਣਾ ਬਣ ਸਕਦਾ ਜੇ ਤੁਹਾਡੇ ਮੁਤਾਬਿਕ ਜੀ?
ਬਣ 10 ਕਿਲੋ ਵਾਟ ਤੱਕ ਵੀ ਬਣ ਸਕਦਾ ਜੀ, ਉਹ ਮਹਿੰਗਾ ਜੁਗਾੜ ਹੈ ਜੀ ਆਪਣੇ ਪ੍ਰੋਜੈਕਟ, ਉਹ ਲੱਖ 1.5 ਲੱਖ 'ਚ ਪੈਂਦਾ ਜੀ ਉਹ।
ਹੁਣ ਜਿਵੇਂ ਇਹ ਤਿੰਨ ਤਿੰਨ ਮੰਜ਼ਲੀ ਹੈ, ਆਪਣੇ ਉੱਪਰ ਤੀਜੀ ਉੱਤੇ ਜਾਂਦੇ ਹਾਂ, ਦੂਜੀ ਮੰਜ਼ਿਲ ਤੇ ਲੱਗਿਆ ਹੋਇਆ।
ਹਾਂਜੀ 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 ਹਾਂ।
ਇਹ ਫਿਰ ਜੇ ਕਿਸੇ ਨੇ ਨੀਚੇ ਲਾਉਣਾ ਹੋਵੇ ਉੱਥੇ ਲੱਗ ਜੂ ਕਿ ਖੁੱਲਾ ਏਰੀਆ ਚਾਹੀਦਾ?
ਨੀਚੇ ਜੀ ਇਹਨੂੰ ਘੱਟ ਤੋਂ ਘੱਟ 50 ਕੁ ਫੁੱਟ ਹਾਈਟ ਚਾਹੀਦੀ ਹੈ ਜੀ।
50 ਕੁ ਫੁੱਟ ਹਾਈਟ ਚਾਹੀਦੀ ਹੈ।
ਹਾਂਜੀ ਹਾਂ, 40 50 ਬਸ, ਕੋਈ ਆਲੇ ਦੁਆਲੇ ਬਿਲਡਿੰਗਾਂ ਉੱਚੀਆਂ ਨਾ ਹੋਣ।
ਹੂੰ।
ਹਾਂਜੀ, ਜਿਵੇਂ ਸ਼ਹਿਰਾਂ 'ਚ ਉੱਚੀਆਂ ਬਿਲਡਿੰਗਾਂ ਹੁੰਦੀਆਂ ਜਾਂ ਉਹੀ ਉੱਚਾ ਤਾਂ ਹੋ ਜਾਂਦਾ ਜਿੰਨਾ ਮਰਜ਼ੀ ਉੱਚਾ ਚੱਕ ਲਓ ਜੀ, ਉਹ ਪੈਪ ਲੰਬਾ ਪਾ ਕੇ ਉੱਚਾ ਹੋ ਜਾਂਦਾ।
ਠੀਕ। ਹੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।